Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅਮਰੀਕਾ ਸਰਕਾਰ ਵੱਲੋਂ ਕੱਲ੍ਹ ਰਾਤ ਆਪਣਾ ਤੀਸਰਾ ਜਹਾਜ਼ ਅੰਮ੍ਰਿਤਸਰ ਭੇਜਿਆ ਗਿਆ ਹੈ, ਜਿਸ ਵਿੱਚ ਇੱਕ ਸੌ ਬਾਰਾਂ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਛੇ ਨੌਜਵਾਨ ਸ਼ਾਮਿਲ ਹਨ, ਜਿਨ੍ਹਾਂ ਵਿੱਚੋਂ ਗੁਰਦਾਸਪੁਰ ਦੇ ਪਿੰਡ ਨਗਲ ਲਮੀਨ ਦਾ ਨੌਜਵਾਨ ਗੁਰਵਿੰਦਰ ਸਿੰਘ ਸ਼ਾਮਿਲ ਹੈ, ਜੋ ਪੰਜਾਹ ਲੱਖ ਰੁਪਏ ਲਗਾ ਕੇ ਅਮਰੀਕਾ ਗਿਆ ਸੀ ਅਤੇ ਛੇ ਮਹੀਨੇ ਦੇ ਅੰਦਰ ਅੰਦਰ ਹੀ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਹਾਲਾਂਕਿ ਇੱਥੇ ਪਹੁੰਚੇ ਤਿੰਨ ਨੌਜਵਾਨਾਂ ਦੇ ਪਰਿਵਾਰਾਂ ਨਾਲ ਸੰਪਰਕ ਕੀਤਾ ਗਿਆ, ਪਰ ਉਹਨਾਂ ਵਿੱਚੋਂ ਦੋ ਪਰਿਵਾਰ ਅਤੇ ਨੌਜਵਾਨ ਮੀਡੀਆ ਸਾਹਮਣੇ ਕੋਈ ਵੀ ਜਾਣਕਾਰੀ ਸਾਂਝੀ ਕਰਨ ਨੂੰ ਤਿਆਰ ਨਹੀਂ ਹਨ। ਉੱਥੇ ਹੀ ਗੁਰਵਿੰਦਰ ਸਿੰਘ ਵੱਲੋਂ ਪਨਾਮਾ ਦੇ ਜੰਗਲਾਂ ਦੀ ਇੱਕ ਵੀਡੀਓ ਦਿੱਤੀ ਹੈ, ਜਿਸ ਵਿੱਚ ਚਾਰ ਘੰਟੇ ਕਿਸ਼ਤੀ ਦਾ ਸਫ਼ਰ ਕਰਕੇ ਪੂਰੇ ਗਿੱਲੇ ਹੋ ਕੇ ਠੰਡ ਵਿੱਚੋਂ ਇੱਕ ਦਰਿਆ ਪਾਰ ਕਰਦੇ ਹਨ ਅਤੇ ਫਿਰ ਪੈਦਲ ਗੋਡੇ-ਗੋਡੇ ਪਾਣੀ ਅਤੇ ਚਿੱਕੜ ਵਿੱਚੋਂ ਲੰਘ ਕੇ ਜਾ ਰਹੇ ਹਨ। ਉਸ ਨੇ ਮੰਗ ਕੀਤੀ ਹੈ ਕਿ ਦੋ ਨੰਬਰ ਵਿੱਚ ਭੇਜਣ ਵਾਲੇ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਨੌਜਵਾਨ ਦੱਸਿਆ ਕਿ ਇਸ ਵਾਰ ਜਦੋਂ ਉਹਨਾਂ ਦਾ ਜਹਾਜ਼ ਅੰਮ੍ਰਿਤਸਰ ਉਤਰਿਆ ਤਾਂ ਜਿਨ੍ਹਾਂ ਨੌਜਵਾਨਾਂ ਦੇ ਸਿਰ ਤੇ ਦਸਤਾਰ ਨਹੀਂ ਸੀ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰਾਂ ਦਿੱਤੀਆਂ ਗਈਆਂ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇੰਦਰ ਸਿੰਘ ਨੂੰ ਤੇ ਭੇਜੇ ਨੂੰ ਛੇ ਸੱਤ ਮਹੀਨੇ ਹੋ ਗਏ, ਲੇਕਿਨ ਜਦੋਂ ਭੇਜਿਆ ਸੀ ਉਦੋਂ ਤੇ ਵੀਹ ਦਿਨ ਦਾ ਟਾਈਮ ਏਜੰਟ ਦਾ ਸੀਗਾ, ਤੇ ਪਰ ਖਿੱਚਦਿਆਂ ਖਿਚਾਉਂਦਿਆਂ ਛੇ ਸੱਤ ਮਹੀਨੇ ਲੈ ਗਏ। ਹੁਣ ਉਹ ਤੋਂ ਬਿਹਤਰ ਇਹ ਆ ਵੀ ਪੈਸੇ ਤੇ ਚਲੋ ਇਹੋ ਹੀ ਜ਼ਿਮੀਂਦਾਰ ਅਸੀਂ ਬੰਦੇ ਹਾਂ, ਅਸੀਂ ਕਿਹੜੀ ਵੀ ਇੰਨੀ ਸਾਡੇ ਕੋਲ ਆਮਦਨੀ ਉਹੋ ਜਿਹੀ ਨਹੀਂ। ਪੈਲੀ ਵੇਚ ਕੇ ਕੁਝ ਲਿਮਟ ਬਣਾਈ, ਉਹ ਪੈਲੀ ਵੇਚੀ। ਤੇ
ਕੀ ਕੁਛ ਕਿਹਾ ਏਜੰਟ ਨੇ?
ਏਜੰਟ ਨੇ ਤੇ ਸਾਨੂੰ ਇਹੋ ਹੀ ਕਿਹਾ ਸੀ ਵੀ ਪੰਦਰਾਂ ਤੋਂ ਅੱਵਲ ਤੇ ਬਾਰਾਂ, ਨਹੀਂ ਤੇ ਪੰਦਰਾਂ, ਪੰਦਰਾਂ ਤੋਂ ਲਾਸਟ ਵੀਹ, ਵੀਹ ਦਿਨ ਦੇ ਵਿੱਚ ਸਿੱਧੀ ਫਲੈਟ ਹੋਊ। ਪਰ ਜਦੋਂ ਜੰਗਲਾਂ ਰਾਹੀਂ ਪੈ ਗਏ ਤੇ ਫਿਰ ਲੰਘ ਗਿਆ, ਮਹੀਨਿਆਂ ਦੇ ਮਹੀਨੇ ਲੰਘ ਗਏ। ਫਿਰ ਉਹ ਅੰਮ੍ਰਿਤਸਰੋਂ ਫਲਾਈਟ ਡਾਇਰੈਕਟ ਕਹਿੰਦੇ ਸੀ ਕਰਨੀ ਆ, ਪਰ ਬੰਬਿਓਂ ਜਾ ਕੇ ਫਿਰ ਅੰਮ੍ਰਿਤਸਰੋਂ ਬੰਬੇ, ਬੰਬਿਓਂ ਫਿਰ ਗਵਾਨਾ ਦੀ ਕਰਵਾਤੀ, ਪਤਾ ਨਹੀਂ ਕਿੱਥੇ ਕਿੱਥੇ ਖੜਿਆ ਕਿੱਥੇ ਨਹੀਂ। ਹੁਣ ਦੇਖੋ ਏਜੰਟਾਂ ਦੇ ਤੇ ਇਹੋ ਹੀ ਹੈ, ਸਾਡੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਾ ਏਜੰਟ ਸੀਗਾ, ਇਹਨੇ ਸਾਡੇ ਨਾਲ ਇਹੋ ਗੱਲ ਕੀਤੀ ਸੀ ਵੀ ਵੀਹ ਦਿਨ। ਹੁਣ ਅੱਗੇ ਕੀ ਪਤਾ ਕਿੰਨੇ ਏਜੰਟ ਕਿੰਨੇ ਨਹੀਂ ਕੀਤੇ, ਉਹ ਹੁਣ ਏਜੰਟਾਂ ਦੇ ਉਹਨਾਂ ਨੂੰ ਪਤਾ ਹੋਏਗਾ ਵੀ ਕੀ ਹੈ ਕੀ ਨਹੀਂ। ਸਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਸੀ, ਜਦੋਂ ਚਿਰ ਤੇ ਫੋਨ ਸੀ ਉਹਨਾਂ ਚਿਰ ਹੁੰਦੇ ਰਹੇ, ਫੋਨ ਖੋਹ ਵੀ ਲੈਂਦੇ ਰਹੇ ਆ ਡੌਂਕਰ, ਤੇ ਵਿੱਚੋਂ ਫੋਨ ਦੇ ਵੀ ਦਿੰਦੇ ਰਹੇ ਆ, ਪਰ ਹਾਲਤ ਬੜੀ ਮਾੜੀ ਸੀ ਵੀ ਰੋਟੀ ਖਾਣ ਨੂੰ ਨਹੀਂ, ਬ੍ਰੈਡਾਂ ਨਾਲ ਕੀ ਗੁਜ਼ਾਰੇ, ਜੰਗਲਾਂ ਰਾਹੀਂ ਗਿਆ। ਪਰ ਚਲੋ ਅਸੀਂ ਸੋਚਿਆ ਸੀ ਵੀ ਚੱਲ ਕਿਸੇ ਨਾ ਕਿਸੇ ਤਰੀਕੇ ਨਾਲ ਹੁਣ ਤੁਰਿਆ ਵਾ ਤੇ ਪਹੁੰਚ ਜੇ, ਪਰ ਇੰਨਾ ਇਹ ਨਹੀਂ ਪਤਾ ਵੀ ਪਹੁੰਚਦਿਆਂ ਸਾਰ ਹੀ ਉੱਧਰਲੀ ਸਰਕਾਰ ਨੇ ਇਹਨੂੰ ਵਾਪਸ ਕਰ ਦੇਣਾ। ਸਾਨੂੰ ਇੱਕ ਤਰੀਕ ਨੂੰ ਮੇਰੇ ਖਿਆਲ 'ਚ ਫੋਨ ਆਇਆ ਸੀਗਾ, ਇੱਕ ਤਰੀਕ ਨੂੰ ਆ ਸਵੇਰ, ਵੀ ਮੈਂ ਕੰਧ ਪਾਰ ਕਰ ਗਿਆ।
ਤੇ ਪੁਲਿਸ ਆ ਰਹੀ ਹੈ ਤੇ ਮੈਨੂੰ ਗੱਡੀ ਆਉਂਦੀ ਹੈ ਤੇ ਸਾਨੂੰ ਚੁੱਕ ਲੈਣਾ ਉਹਨਾਂ ਨੇ, ਤੇ ਹੁਣ ਫੋਨ ਪਤਾ ਨਹੀਂ ਆਏ ਕਿ ਨਾ ਆਏ। ਤੇ ਹੁਣ ਤੇ ਆ ਉਦਣ ਹੀ ਸੰਪਰਕ ਸ- ਰਾਤ ਹੀ ਹੋਇਆ ਬਾਰਾਂ ਵਜੇ ਵੀ ਜਿੱਦਾਂ ਦਾ ਚੱਕਿਆ,
ਜਿਹਨੂੰ ਜਹਾਜ਼ ਤੀਜਾ ਲੈਂਡ ਕੀਤਾ।
ਜਿਹਦਾ ਤੀਜਾ ਜਹਾਜ਼ ਲੈਂਡ ਕੀਤਾ। ਅਸੀਂ ਤੇ ਪਤਾ ਕਰਦੇ ਰਹੇ ਹਾਂ ਵੀ ਕੀ ਹਿਸਾਬ ਕਿਤਾਬ ਕੀ ਨਹੀਂ, ਪਰ ਉਹ ਸਾਨੂੰ ਉਦਣ ਹੀ ਪਤਾ ਲੱਗਾ ਜਿੱਦਣ ਆ ਹੀ ਗਿਆ ਰਾਤ ਨੂੰ।
ਤੁਹਾਨੂੰ ਇਮੀਗ੍ਰੇਸ਼ਨ ਦਾ ਫੋਨ ਆਇਆ ਸੀਗਾ ਕਿ ਜਾਂ ਮੈਂ
ਨਹੀਂ, ਕਿਸੇ ਦਾ ਫੋਨ ਨਹੀਂ, ਕੋਈ ਕੱਖ ਨਹੀਂ ਸਾਨੂੰ, ਕੋਈ ਥਾਣੇ ਵਾਲੇ ਦਾ ਨਹੀਂ, ਕਿਸੇ ਦਾ ਨਹੀਂ ਕੁਝ ਆਇਆ।
ਕਿੱਦਾਂ ਪਤਾ ਲੱਗਾ ਕਿ ਮੁੰਡਾ ਤੁਹਾਡਾ ਜਹਾਜ਼?
ਸਾਨੂੰ ਮੁੰਡੇ ਨੇ ਫੋਨ ਕੀਤਾ ਵੀ ਮੈਂ ਤੇ ਅੰਮ੍ਰਿਤਸਰ ਆ ਗਿਆ।
ਨਾ
ਅੱਛਾ।
ਕੀ ਮੰਗ ਹੈ ਸਰਕਾਰਾਂ ਤੋਂ?
ਸਰਕਾਰ ਕੋ ਮੰਗ ਤੇ ਹੁਣ ਅਸੀਂ ਕੀ ਕਰ ਸਕਦੇ ਹਾਂ ਵੀ ਸਾਡੇ ਜੇ ਤੇ ਮਦਦ ਕਰ ਸਕਦੀ ਹੈ ਕੋਈ, ਤੇ ਜੇ ਤੇ ਨੌਕਰੀ ਭ- ਵੇਖ ਕੇ ਉਹ ਭਰਤੀਆਂ ਵੇਖੀਆਂ ਸੀ ਤੇ ਉਹਨੂੰ ਨਹੀਂ ਭਰਤੀ ਕੀਤਾ ਗਿਆ, ਚਾਹੇ ਤੇ ਕੋਈ ਨੌਕਰੀ ਦੇ ਖੜੇ ਤੇ ਚਾਹੇ ਫਿਰ ਸਾਡਾ ਥੋੜ੍ਹਾ ਬਹੁਤੀ ਮਦਦ ਕਰੇ ਤੇ ਚੱਲ ਸਾਡਾ ਕਰਜ਼ਾ ਕੁਰਜ਼ਾ ਉਤਰ ਜੇ। ਇਹੋ ਹੀ ਬੈਂਕ ਨੇ ਤੇ ਸਾਨੂੰ ਛੱਡਣਾ ਨਹੀਂ, ਬੈਂਕ ਨੇ ਤੇ ਸਾਡੇ ਕੋਲ ਲੈਣੇ ਹੀ ਲੈਣੇ ਆ ਜਿਹੜੇ ਲੈਣੇ। ਤੇ ਚਲੋ ਸਰਕਾਰ ਕੋ ਅਸੀਂ ਮਦਦ ਕਰਨੇ ਵੀ ਚੱਲ ਥੋੜ੍ਹੇ ਬਹੁਤੇ ਸਰਕਾਰ ਕਰੇ ਕੁਝ, ਚਲੋ ਏਜੰਟ ਦੇ ਤਰਲਾ ਮਿੰਨਤ ਕਰਾਂਗੇ ਤੇ ਦੇਗਾ ਦੇ, ਠੀਕ ਹੈ, ਠੀਕ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਨੰਗਲ ਮੀਨ। ਬਾਈ ਸਤੰਬਰ ਨੂੰ ਮੈਂ ਜੀ ਬੰਬਿਓਂ ਗਿਆ ਜੀ ਗੁਆਨਾ ਨੂੰ। ਹਾਂਜੀ, ਡੋਂਕੀ 'ਚ।
ਕਿੱਥੋਂ ਕਿੱਥੋਂ ਦੇ ਗਏ ਸੀਗੇ?
ਗੁਆਨਾ ਤੋਂ ਸਰ ਗਿਆ ਮੈਂ ਬ੍ਰਾਜ਼ੀਲ, ਪੇਰੂ, ਕੋਲੰਬੀਆ ਦੇ ਵਿੱਚ ਤੇ ਪਨਾਮਾ ਜੰਗਲ। ਹਾਂਜੀ।
ਕੀ ਗੱਲਬਾਤ ਹੋਈ ਏਜੰਟ ਨਾਲ?
ਏਜੰਟ ਨਾਲ ਸਰ ਇਹੋ ਗੱਲ ਹੋਈ ਹੈ ਜੀ, ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ, ਤੇ ਫਿਰ ਸਰ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲਾਈਟ ਭੇਜਾਂਗੇ। ਇਹਨਾਂ ਨੇ ਥੱਲੇ ਵਾਲੀ ਡੋਂਕੀ 'ਚ ਭੇਜਤਾ ਜੀ ਸਾਨੂੰ। ਹਾਂਜੀ।
ਫਿਰ ਕੀ ਹਾਲਾਤ ਸੀ ਜਦੋਂ ਡੌਂਕੀ ਰਾਹੀਂ ਤੋਂ ਗਏ? ਕਿੰਨਾ ਚਿਰ ਜੰਗਲ 'ਚ ਰਹੇ?
ਡੋਂਕੀ ਤੇ ਸਰ ਦੋ ਦਿਨ ਜੰਗਲਾਂ 'ਚ ਰਹੇ ਜੀ ਮੈਂ। ਹਾਂਜੀ।
ਕੀ ਹਾਲਾਤ ਸੀ ਜੰਗਲ ਦੇ ਵਿੱਚ?
ਹਾਲਾਤ ਬਹੁਤ ਮਾੜੇ ਆ ਮਹਾਰਾਜ। ਹਾਂਜੀ, ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ, ਮੀਂਹ ਪੈਂਦਾ ਜੀ, ਬਹੁਤ ਮਾੜੇ ਹਾਲਾਤ ਆ ਮਹਾਰਾਜ।
ਕੋਈ ਰਸਤੇ ਦੇ ਵਿੱਚ ਤੁਹਾਨੂੰ ਅ, ਹੋਰ ਵੀ ਨੌਜਵਾਨ ਮਿਲੇ ਸੀ?
ਕੀ ਕੁਛ ਸਹਿਣਾ ਪਿਆ?
ਹਾਂਜੀ, ਹੋਰ ਵੀ ਨੌਜਵਾਨ ਹੈਗੇ ਸੀ, ਅਸੀਂ ਬਾਈ ਤੇਈ ਜਣੇ ਸੀ। ਹਾਂਜੀ, ਸਾਰੇ ਜਣੇ ਸਰ ਇੱਧਰੋਂ ਪ ਪਹਾੜੀਆਂ ਚੜ੍ਹ ਕੇ ਗਏ ਆ। ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ, ਕੋਈ ਛੋਟੀਆਂ ਵੀ ਹੈਗੀਆਂ ਸੀ। ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ, ਪੱਥਰ ਵੀ ਚੜ੍ਹਨੇ ਪੈਂਦੇ ਆ ਪਹਾੜੀਆਂ ਦੇ। ਉਹਨਾਂ ਦੇ ਕੋਈ ਗਾਲੀ ਗਲੋਚ ਮਾਰ ਪਿੱਟ ਨਹੀਂ ਕੀਤੀ ਵੈਸੇ ਸਾਡੇ ਨਾਲ ਜਦੋਂ ਆਪਾਂ ਗਏ ਆ ਜੀ। ਹਾਂਜੀ, ਮੈਂ ਇੱਕ ਫਰਵਰੀ ਨੂੰ ਪੁੱਜਿਆ ਜੀ। ਇੱਕ ਫਰਵਰੀ ਨੂੰ ਸਰ ਮੈਨੂੰ ਬਾਰਡਰ ਪੈਟਰੋਲਿੰਗ ਨੇ ਅਰੈਸਟ ਕਰ ਲਿਆ ਸੀ ਅਤੇ ਚੌਦਾਂ ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲੇਨ ਦੇ ਵਿੱਚ ਚਾੜ੍ਹਤਾ ਸੀਗਾ।
ਜੀ।
ਹਾਂਜੀ, ਕੈਂਪ ਦੇ ਵਿੱਚ ਸਰ ਮੈਂ ਚੌਦਾਂ ਪੰਦਰਾਂ ਦਿਨ ਰਿਹਾ ਜੀ।
ਕੀ ਕੁਛ ਕੀਤਾ ਕੈਂਪ ਦੇ ਵਿੱਚ ਫਿਰ?
ਕੈਂਪ ਦੇ ਵਿੱਚ ਸਰ ਇਹੀ ਵੀ ਆਪਣੇ ਖਾਣ ਨੂੰ ਦਿੰਦੇ ਸੀ, ਉਹ ਚਿਪਸ ਚੁਪਸ ਜੇ ਹੋ ਗਏ ਜਾਂ ਵੀ ਆਪਣੇ ਸੇਬ ਹੋ ਗਿਆ, ਚੋਕਲੇਟ ਬਿਸਕੁਟ ਇੱਦਾਂ, ਮਤਲਬ ਜੇ ਰਾਤ ਨੂੰ ਇੱਕ ਵਜੇ ਹੋ ਗਿਆ ਨਹਾਉਣ ਲੈ ਜਾਂਦੇ ਸੀ ਸਰ, ਏ ਸੀ ਚੱਲਦਾ ਰਹਿੰਦਾ ਸੀ। ਹਾਂਜੀ ਸਰ, ਸਾਨੂੰ ਤਾਂ ਚੌਦਾਂ ਤਰੀਕ ਇਹਨਾਂ ਨੇ ਜਦੋਂ ਲਿਸਟ ਆਈ, ਅਸੀਂ ਕਿਹਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ, ਉਦੋਂ ਸਾਨੂੰ ਚੌਦਾਂ ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚਾੜ੍ਹਤਾ ਸੀ ਅਤੇ ਉਹ ਪਲੇਨ ਦੇ ਵਿੱਚ ਚੜ੍ਹ ਕੇ ਸਰ ਸਾਨੂੰ ਸਿੱਧਾ ਇੱਥੇ ਅੰਮ੍ਰਿਤਸਰ ਲੈ ਆਏ ਨੇ।
ਮਤਲਬ ਤਸ਼ੱਦਦ?
ਸਰ ਹੱਥ ਘੜੀਆਂ ਲੱਗੀਆਂ ਸੀ, ਪੈਰਾਂ ਨੂੰ ਵੀ ਲੱਗੀਆਂ ਸੀ ਅਤੇ ਹੱਥਾਂ ਨੂੰ ਵੀ ਲੱਗੀਆਂ ਸੀ। ਹਾਂਜੀ ਸਰ, ਇਹ ਸਰ ਜਦੋਂ ਆਪਣਾ ਇਹ ਆਪਣਾ ਇੱਥੇ ਅੰਮ੍ਰਿਤਸਰ ਜਦੋਂ ਲੈਂਡ ਹੁੰਦਾ, ਇੱਕ ਘੰਟੇ ਪਹਿਲਾਂ ਸਾਡੇ ਹੱਥ ਹੱਥ ਕੜੀਆਂ ਵੀ ਖੋਲ੍ਹਤੀਆਂ ਸੀ ਇਹਨਾਂ ਨੇ। ਹਾਂਜੀ, ਅੰਮ੍ਰਿਤਸਰ ਸਰ ਕੋਈ ਇਹੋ ਕੋਈ ਦਸ ਤੋਂ ਪੰਦਰਾਂ ਮਿੰਟ, ਵੀਹ ਮਿੰਟ ਇੰਨਾ ਕੀ। ਮੈਂ ਸਰ ਕੋਈ ਸਾਢੇ ਕੁ ਤਿੰਨ ਵਜੇ ਤੋਂ ਤੁਰ ਪਿਆ ਸੀ ਉੱਥੋਂ ਏਅਰਪੋਰਟ ਤੋਂ।
ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇ ਸੀਗੇ, ਉੱਥੇ ਮੁੰਡਿਆਂ ਨੂੰ ਕੁਛ ਪਰਨੇ ਪੁਰਨੇ ਸਰੋਪੇ ਦਿੱਤੇ ਗਏ ਸੀ ਬਾਅਦ 'ਚੋਂ?
ਹਾਂਜੀ ਸਰ, ਦਿੱਤੇ ਸੀਗੇ ਪਰਨੇ।
ਕਿੰਨੇ ਮੁੰਡਿਆਂ ਨੂੰ ਕੁਛ ਕਿੰਨੇ ਦਿੱਤੇ ਸੀ?
ਇਹ ਸਰ ਨਹੀਂ ਪਤਾ ਹੈਗਾ, ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ, ਉਹਦੇ ਵਿੱਚ ਹੈਗੇ ਸੀ ਪਰਨੇ ਵੀ ਹੈਗੇ ਸੀਗੇ ਸਰਦਾਰਾਂ ਵਾਸਤੇ। ਸਰ ਮੇਰਾ ਸਾਢੇ ਸੰਤਾਲੀ ਲੱਖ ਰੁਪਏ ਲੱਗ ਗਿਆ ਜੀ, ਪੈਲੀ ਵੀ ਵੇਚੀ ਤੇ ਲਿਮਟ ਵੀ ਬਣਾਈ ਹੈ ਜੀ, ਪੈਲੀ 'ਤੇ ਲੋਨ ਵੀ ਲਿਆ ਜੀ। ਹਾਂਜੀ ਸਰ, ਕੁਛ ਛੇ ਕੁ ਕਨਾਲਾਂ ਵੇਚੀ ਹੈ ਜੀ, ਬਾਕੀ ਪੈਲੀ ਸਾਰੀ 'ਤੇ ਲੋਨ ਲਿਆ ਜੀ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਸਰ ਇਹੋ ਕਹੂੰਗਾ ਵੀ ਸਹੀ ਤਰੀਕੇ ਜਾਓ, ਡੋਂਕੀ ਨਾ ਲਾਓ ਜੀ ਮਹਾਰਾਜ।